ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TV Des Punjab, ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸਭ ਤੋਂ ਪਹਿਲਾਂ ਇੱਕ ਗੱਲ ਦੱਸਿਓ ਵੀ ਪੰਜ ਮੈਂਬਰੀ ਕਮੇਟੀ ਜਿਨ੍ਹਾਂ ਨੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਪ੍ਰਧਾਨ ਚੁਣ ਲਿਆ, ਕੀ ਇਯਾਲੀ ਸਾਹਿਬ ਦੇ ਨਾਲ ਕੋਈ ਕਨਫਲਿਕਟ ਪੈ ਗਿਆ, ਕਿਸੇ ਗੱਲ ਨੂੰ ਲੈ ਕੇ ਰੌਲਾ ਪੈ ਗਿਆ? ਅਗਰ ਆਪਾਂ ਇਹ ਵੀ ਚਰਚਾ ਕਰਨੀ ਹੈ ਵੀ ਅਗਰ ਇਹ ਰੌਲਾ ਵੱਧਦਾ, ਪਤਾ ਨਹੀਂ ਹੈ ਕਿ ਨਹੀਂ ਹੈ, ਕਿਉਂਕਿ ਤੁਹਾਡੀ ਗੱਲਬਾਤ ਹੋਈ ਹੈ, ਤੁਹਾਤੋਂ ਸਮਝਦੇ ਹਾਂ, ਅਗਰ ਇਹ ਵੱਧਦਾ ਤਾਂ ਫਿਰ ਪੰਥਕ ਸਿਆਸਤ ਦੇ ਉੱਤੇ ਕੀ ਇਹਦਾ ਪ੍ਰਭਾਵ ਪੈਂਦਾ? ਦੂਜਾ ਅਹਿਮ ਮਸਲਾ, ਸੁਖਬੀਰ ਬਾਦਲ ਮੋਗੇ ਦੇ ਵਿੱਚ ਰੈਲੀ ਕਰਨਗੇ, 1 ਸਤੰਬਰ ਨੂੰ ਫਤਿਹ ਰੈਲੀ ਰੱਖੀ ਆ। ਪਰ ਸਵਾਲ ਇਹ ਆ ਪੱਟੀ ਸਾਹਿਬ, ਬਹੁਤ ਸਾਰੇ ਜਿਹੜੇ ਲੀਡਰ ਅਕਾਲੀ ਦਲ ਦੇ ਜਿਹੜੇ ਸਿਰਕੱਢ ਆਗੂ ਸੀ, ਵੱਡੇ ਆਗੂ ਸੀ, ਉਹ ਜਾਂ ਤਾਂ ਪਾਰਟੀ ਛੱਡ ਚੁੱਕੇ ਆ ਜਾਂ ਅਕਾਲ ਚਲਾਣਾ ਕਰ ਚੁੱਕੇ ਆ। ਕੀ ਇਹ ਜਿਹੜੀ ਫਤਿਹ ਰੈਲੀ ਜਿਹਨੂੰ ਨਾਮ ਦਿੱਤਾ ਗਿਆ, ਇਹ ਮੁਕੰਮਲ ਜਿੱਤ ਹਾਸਲ ਕਰ ਪਾਏਗੀ? ਕੀ ਉੱਥੇ ਵੱਡਾ ਇਕੱਠ ਸੁਖਬੀਰ ਬਾਦਲ ਕਰ ਲੈਣਗੇ? ਤੇ ਅੰਤ ਦੇ ਵਿੱਚ ਆਪਾਂ ਖਬਰ ਲਵਾਂਗੇ ਵੀਸੀ ਜਿਹੜੇ ਜੀਐਨਡੀਯੂ ਦੇ, ਜਦੋਂ ਉਹ ਆਰਐਸਐਸ ਦੀ ਸਭਾ 'ਚ ਜਾਂਦੇ ਆ ਤੇ ਉਸ ਤੋਂ ਬਾਅਦ ਇੱਕ ਵਿਵਾਦ ਛਿੜ ਜਾਂਦਾ। ਹੁਣ ਉਹ ਵਿਵਾਦ ਜਿਹੜਾ ਹੈ ਵੱਡਾ ਹੁੰਦਾ ਜਾ ਰਿਹਾ, ਇਹਦੇ ਉੱਤੇ ਵੀ ਗੱਲ ਕਰਾਂਗੇ ਵੀ ਹਵਾਰਾ ਕਮੇਟੀ ਨੇ ਕੀ ਸਿਫਾਰਿਸ਼ ਕੀਤੀ ਹੈ। ਪਰ ਪੱਟੀ ਸਾਹਿਬ, ਸਭ ਤੋਂ ਪਹਿਲਾਂ ਪੰਜ ਮੈਂਬਰੀ ਕਮੇਟੀ, ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਤੇ ਮਨਪ੍ਰੀਤ ਇਯਾਲੀ।
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਜਿਹੜੀ ਮਨਪ੍ਰੀਤ ਇਯਾਲੀ ਦੀ ਗੱਲ ਆ, ਕਿਉਂਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮਨਪ੍ਰੀਤ ਨੂੰ ਗੱਦਾਰ ਦੱਸਿਆ ਸੀ ਨਾ, ਤੇ ਜਿਸ ਹਿੱਕ ਦੇ ਜ਼ੋਰ ਨਾਲ ਦਾ ਜਵਾਬ ਦੇਣਾ ਚਾਹੀਦਾ ਸੀ, ਮਨਪ੍ਰੀਤ ਨੇ ਜਵਾਬ ਨਹੀਂ ਦਿੱਤਾ ਸੀਗਾ, ਆਪਣਾ ਸਪਸ਼ਟੀਕਰਨ ਦਿੱਤਾ ਸੀ। ਸਪਸ਼ਟੀਕਰਨ ਦੇ ਵਿੱਚ ਤੇ ਹਿੱਕ ਦੇ ਜ਼ੋਰ ਨਾਲ ਜਵਾਬ ਦੇ ਤੇ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਦੂਸਰੀ ਚੀਜ਼ ਇਹ ਆ ਵੀ ਮਨਪ੍ਰੀਤ ਥੋੜ੍ਹਾ ਜਿਹਾ ਠੰਡੇ ਜਿਹੇ ਸੁਭਾਅ ਦਾ ਵਿਅਕਤੀ ਹੈ, ਬਹੁਤਾ ਤੇਜ਼ ਤਰਾਰ ਵਗਣ ਵਾਲਾ ਨਹੀਂ ਹੈਗਾ। ਜਿਹੜੀ ਆ ਪਹਿਲੀ ਪੇਲੇਠੀ ਮੀਟਿੰਗ ਹੋਈ ਆ, ਉਹਦੇ ਵਿੱਚੋਂ ਬੀਬੀ ਸਤਵੰਤ ਕੌਰ ਦਾ ਗੈਰ ਹੋ ਜਾਣਾ ਦਾ ਕਿਸੇ ਨੂੰ ਕੋਈ ਇਤਰਾਜ਼ ਨਹੀਂ ਗਿਆ ਕਿ ਉਹਦੀ ਆਪਣੀ ਨੌਕਰੀ ਵੀ ਹੈ ਤੇ ਉਹ ਕਹਿੰਦੀ ਮੈਂ ਸਿਆਸੀ ਤੌਰ ਤੇ ਬਿਲਕੁਲ ਨਹੀਂ ਵਿਚਰੂੰਗੀ ਤੇ ਧਾਰਮਿਕ ਤੌਰ ਤੇ ਮੇਰੀ ਅਕਾਲ ਤਖਤ ਤੋਂ ਜਾਂ ਪੰਥ ਨੇ ਡਿਊਟੀ ਲਾਈ ਹੈ ਮੈਂ ਕਰੂੰਗੀ। ਉਹ ਬੀਬੀ ਤੇ ਇਹ ਵੀ ਕਹਿੰਦੀ ਹੈ ਵੀ ਸਾਡੇ ਪਰਿਵਾਰ ਦੇ ਵਿੱਚ ਨਾ ਤੇ ਚੋਣ ਲੜਨ ਦੀ ਗੱਲ ਆ ਤੇ ਨਾ ਕੋਈ ਅਸੀਂ ਕੋਈ ਅਹੁਦੇ ਦੀ ਭੁੱਖ ਹੈ ਸਾਨੂੰ। ਉਹ ਬੜੀ ਨਿਸ਼ਚਿੰਤ ਜਿਹੀ ਹੋ ਕੇ ਵਿਚਰਨ ਵਾਲੀ ਬੀਬੀ ਹੈ। ਰਹੀ ਗੱਲ ਇਯਾਲੀ ਸਾਹਿਬ ਦੀ, ਵੀ ਇਯਾਲੀ ਸਾਹਿਬ ਉਸ ਮੀਟਿੰਗ ਚੋਂ ਗੈਰ ਹਾਜ਼ਰ ਕਿਉਂ ਹੋਏ?
ਤੇ ਪਲੇਠੀ ਮੀਟਿੰਗ ਸੀ, ਪਹਿਲੀ ਮੀਟਿੰਗ ਸੀ।
ਉਹਨੂੰ ਪਹਿਲੀ ਮੀਟਿੰਗ ਸੀ, ਉਹ 'ਚੋਂ ਗੈਰ ਜਾਣਾ, ਇਯਾਲੀ ਸਾਹਿਬ ਦਾ ਗੈਰ ਹਾਜ਼ਰ ਹੋ ਜਾਣਾ ਜਿਹੜਾ ਵਾ ਨਾ, ਉਹ ਬੜਾ ਮਾਇਨਾ ਰਖਾਉਂਦਾ ਵਾ। ਤੇ ਵਿਰੋਧੀ ਧਿਰ ਨੇ ਉਹਨੂੰ ਬੜਾ ਉਛਾਲਿਆ। ਤੇ ਮੈਂ ਇਹ ਗੱਲ ਕਹੂੰਗਾ ਵੀ ਅੱਜ ਦੀ ਡੇਟ ਦੇ ਵਿੱਚ ਜਿਹੜੀ ਆ ਉਹ ਅਕਾਲੀ ਦਲ ਬਾਦਲ ਆਪਣਾ ਜਿਹੜਾ ਖਤਰਾ ਮਹਿਸੂਸ ਕਰਦੇ, ਨਾ ਉਹ ਕਾਂਗਰਸ ਨੂੰ ਕਰਦੇ ਨਾ ਆਪ ਤੋਂ ਕਰਦੇ ਆ। ਜੇ ਉਹ ਖਤਰਾ ਮਹਿਸੂਸ ਕਰ ਰਹੇ ਹੋ ਤਾਂ ਗਿਆਨੀ ਹਰਪ੍ਰੀਤ ਸਿੰਘ ਕੋਲੋਂ ਕਰ ਰਹੇ। ਸੋਸ਼ਲ ਮੀਡੀਆ ਦੇਖ ਲਓ, ਬੇਥੂਈਆਂ ਝੂਠੇ ਜੋ ਜਿਹੇ ਇਲਜ਼ਾਮ ਲਾਉਂਦੇ ਜਿਨ੍ਹਾਂ ਦੀ ਕੋਈ ਨਾ ਮੂੰਹ ਹੁੰਦਾ, ਨਾ ਸਿਰ ਹੁੰਦਾ, ਨਾ ਗੱਲ ਹੁੰਦੀ, ਨਾ ਬਾਤ ਹੁੰਦੀ। ਤੇ ਪਹਿਲੇ ਦਿਨ ਗਿਆਨੀ ਹਰਪ੍ਰੀਤ ਸਿੰਘ ਨੇ ਕਹਿ ਦਿੱਤਾ ਸੀਗਾ ਵੀ ਇਹਨਾਂ ਨੇ ਬੜੇ ਬੜੇ ਸੋਸ਼ਲ ਮੀਡੀਆ ਆਪਣੇ ਤਿਆਰ ਕਰ ਲਏ ਮੇਰੇ ਖਿਲਾਫ ਪ੍ਰਚਾਰ ਕਰਨ ਦੇ, ਪਰ ਮੈਨੂੰ ਇਹਦੀ ਕੋਈ ਫਿਕਰ ਨਹੀਂ, ਮੈਂ ਆਪਣਾ ਕੰਮ ਕਰਨਾ ਵਾ। ਜਦੋਂ ਹਾਥੀ ਚੱਲਦਾ ਵਾ ਕੁੱਤੇ ਭੌਂਕਦੇ ਨੇ, ਲੇਕਿਨ ਹਾਥੀ ਪਰਵਾਹ ਨਹੀਂ ਕਰਦਾ, ਆਪਣੀ ਮੰਜ਼ਿਲ ਵੱਲ ਵਧਦਾ ਜਾਂਦਾ ਮਗਰ। ਤੇ ਮੈਂ ਇਹ ਵੀ ਦੱਸ ਦਿਆਂ ਵੀ ਜਿਹੜੀ ਅਕਾਲੀ ਦਲ ਦੀ ਅਸਲੀ ਵਰਦੀ ਸੀ, ਜਿਹੜਾ ਅਸਲੀ ਸਿੰਬਲ ਸੀਗਾ, ਜੇ ਉਹ ਬਕਾਇਦਾ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਇਸ ਵੇਲੇ ਜਾਗਰੂਕ ਕੀਤਾ ਵਾ, ਜੇ ਜਿੰਦਾ ਕੀਤਾ ਵਾ, ਤੇ ਗਿਆਨੀ ਹਰਪ੍ਰੀਤ ਸਿੰਘ ਉਹ ਸੁਖਬੀਰ ਸਿੰਘ ਬਾਦਲ ਨਹੀਂ ਕਰ ਸਕਦੇ। ਉਹਨਾਂ ਉਸੇ ਤਰ੍ਹਾਂ ਹੀ ਆਪਣਾ ਜਿਹੜਾ ਅਕਾਲੀ ਦਲ ਦੇ ਪ੍ਰਧਾਨ ਦਾ ਲਿਬਾਸ ਹੁੰਦਾ ਉਹ ਪਾਇਆ, ਤੇ ਹੱਥ 'ਚ 3 ਫੁੱਟੀ ਕਿਰਪਾਨ ਫੜੀ ਹੈ, ਪਤਾ ਲੱਗਦਾ ਵੀ ਜਥੇਦਾਰ ਆ ਇਹ। ਵੈਸੇ ਤਾਂ ਆਪਾਂ ਜੇ ਗੱਲ ਕਰ ਲਈਏ ਵੀ ਜਿਹੜੀ ਅਕਾਲੀ ਦਲ ਬਾਦਲ ਆ, ਉਹਨਾਂ 1996 ਦੇ ਵਿੱਚ ਅਕਾਲੀ ਦਲ ਦਾ ਭੋਗ ਪਾ ਕੇ ਪੰਜਾਬੀ ਪਾਰਟੀ ਬਣਾਤੀ ਸੀ, ਤੇ ਉਸ ਤੋਂ ਬਾਅਦ ਫਿਰ ਸਾਡੇ ਜਿਹੜੇ ਜਥੇਦਾਰ ਸੀਗੇ ਉਹ ਤੁਹਾਨੂੰ ਪਤਾ ਜੈਨ ਵਰਗੇ ਬਣ ਗਏ ਸੀ। ਜੋਗਿੰਦਰਪਾਲ ਜੈਨ ਜਿਹੜਾ ਕਾਂਗਰਸ ਦਾ ਵਿਧਾਇਕ ਸੀ ਤੇ ਉਹਨੂੰ ਦਬਕਾ ਮਾਰ ਕੇ ਬਕਾਇਦਾ ਤੌਰ ਤੇ ਤੇਰੇ ਖਿਲਾਫ ਅਸੀਂ ਇਨਕੁਆਇਰੀ ਖੋਲ੍ਹਣ ਲੱਗੇ, ਤੇ ਉਹਨੂੰ ਅਸਤੀਫਾ ਦਵਾਇਆ ਤੇ ਮੁੜ ਕੇ ਮੋਗੇ ਤੋਂ ਫਿਰ ਇਲੈਕਸ਼ਨ ਲੜਾਈ ਤੇ ਉਹਨੂੰ MLA ਬਣਾਇਆ। ਤੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਵੀ ਮੈਂ ਹੀਰੇ ਚੁਣ ਚੁਣ ਕੇ ਲਿਆ ਰਿਹਾ ਹਾਂ, ਜਿਹਦੇ ਖਿਲਾਫ ਭ੍ਰਿਸ਼ਟਾਚਾਰ।
ਉਦੋਂ ਵੀ ਪੱਟੀ ਸਾਹਿਬ ਕੋਈ ਭਾਜਪਾ ਦੇ ਨਾਲ ਹੀ ਰੌਲਾ ਸੀਗਾ ਨਾ ਬਹੁਮਤ ਦਾ ਕੋਈ, ਵੀ ਬੰਦੇ ਆਪਣੇ ਵਧਾਣੇ ਆ।
ਨਹੀਂ, ਭਾਜਪਾ ਦਾ ਰੌਲਾ ਨਹੀਂ ਸੀਗਾ, ਸਿਰਫ ਇਹ ਸੀ ਵੀ ਇਹਨੂੰ ਦਬਕਾ ਮਾਰਿਆ ਸੀ। ਅਸੀਂ ਇੱਕ ਲੋਕਾਂ 'ਚ ਸੰਕੇਤ ਦੇਣਾ ਵੀ ਅਕਾਲੀ ਦਲ ਅੱਜ ਆਪਣੀ ਪੂਰੀ ਤਾਕਤ ਵਿੱਚ ਰਿਹਾ। ਜਦੋਂ ਜੋਗਿੰਦਰਪਾਲ ਜੈਨ ਨੇ ਬਕਾਇਦਾ ਤੌਰ ਤੇ ਅਸਤੀਫਾ ਦੇ ਕੇ ਉਹਨੂੰ ਆਪਣੀ ਅਕਾਲੀ ਟਿਕਟ ਤੋਂ ਜਿਤਾਇਆ ਸੀਗਾ, ਤੇ ਕਹਿੰਦੇ ਵੀ ਕੁਝ ਬੰਦੇ ਮਿਲਣ ਗਏ ਤੇ ਪੀਏ ਕਹਿੰਦਾ ਜੀ ਤੁਸੀਂ ਬੈਠੋ, ਜਥੇਦਾਰ ਸਾਹਿਬ ਅੰਦਰ ਸ਼ੇਵ ਕਰਦੇ ਨੇ। ਤੇ ਜੇ ਉਹ ਸ਼ੇਵ ਕਰਦੇ ਜਥੇਦਾਰ ਤੇ ਫਿਰ ਜਥੇਦਾਰ ਤਾਂ ਨਾ ਹੋਏ ਨਾ। ਅਕਾਲੀ ਜਥੇਦਾਰ ਹੋ ਸਕਦੇ ਲੇਕਿਨ ਅਕਾਲੀ ਜਥੇਦਾਰ ਨਹੀਂ ਹੋ ਸਕਦੇ।
ਇਸ ਕਰਕੇ 1996 ਦੇ ਵਿੱਚ ਲੋਕ ਕਹਿੰਦੇ ਵੀ ਉਹਨਾਂ ਨੇ ਭੋਗ ਪਾਤਾ ਸੀ ਅਕਾਲੀ ਦਲ ਦਾ, ਉਹ ਪੰਜਾਬੀ ਪਾਰਟੀ ਬਣ ਗਈ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਕਾਇਦਾ ਤੌਰ ਤੇ ਮੋਗਾ ਰੈਲੀ ਦੇ ਵਿੱਚ ਇਹ ਗੱਲ ਸਟੇਜ ਤੋਂ ਕਹੀ ਸੀ ਖਲੋ ਕੇ ਵੀ ਹੁਣ ਸਾਡੀ ਪਾਰਟੀ ਪੰਜਾਬੀ ਪਾਰਟੀ ਬਣ ਗਈ। ਤੇ ਉਸ ਤੋਂ ਬਾਅਦ ਫਿਰ ਵੱਡੇ ਵੱਡੇ ਅਹੁਦੇਦਾਰ, ਵੱਡੇ ਵੱਡੇ ਲੀਡਰ ਜਿਹੜੇ ਸੀ ਬਕਾਇਦਾ ਤੌਰ ਤੇ ਅਕਾਲੀ ਦਲ ਬਾਦਲ ਸ਼ਾਮਲ ਸੀ। ਉਸ ਤੋਂ ਪਹਿਲਾਂ ਸਹਿਜਧਾਰੀ ਫੈਡਰੇਸ਼ਨ ਸਾਡੇ ਹੁੰਦੀ ਸੀ, ਸਹਿਜਧਾਰੀ ਅਕਾਲੀ ਫੈਡਰੇਸ਼ਨ ਹੁੰਦੀ ਸੀਗੀ, ਉਹਦੇ ਮੁਖੀ ਹੁੰਦੇ ਸੀ master Mohan Lal, doctor Mohan Lal. Doctor Mohan Lal ਜਿਹੜੇ ਹੁੰਦੇ ਸੀਗੇ, ਜਦੋਂ ਉਹ ਬਕਾਇਦਾ ਤੌਰ ਤੇ ਹੁੰਦੇ ਸੀ ਤੇ ਨੀਲੀ ਪੱਗ ਬੰਨ੍ਹਦੇ ਸੀ, ਸ਼ੇਵ ਕਰਕੇ ਰੱਖਦੇ ਸੀ, ਇਹ ਚਿਹਰਾ ਲਸ਼ਕਾ ਕੇ ਰੱਖਦੇ ਸੀ ਤੇ ਉਹਨਾਂ ਨੂੰ ਅਕਾਲੀ ਦਲ ਚ ਅਹੁਦੇ ਵੀ ਮਿਲਦੇ ਸੀ। ਉਹ ਸਹਿਜਧਾਰੀਆਂ ਦੇ ਆਗੂ ਹੁੰਦੇ ਸੀ। ਸਹਿਜਧਾਰੀ ਕੌਣ? ਸਹਿਜਧਾਰੀ ਉਹ ਆ ਜਿਹੜਾ ਦੂਜੇ ਧਰਮ ਦੇ ਵਿੱਚ ਸਹਿਜੇ ਸਹਿਜੇ ਸਿੱਖੀ ਵੱਲ ਵਧ ਰਿਹਾ, ਉਹਨੂੰ ਅਸੀਂ ਸਹਿਜਧਾਰੀ ਕਹਿ ਦਿੰਦੇ ਹਾਂ। ਤੇ ਜਿਹੜਾ ਸਿੱਖਾਂ ਦੇ ਘਰ ਜੰਮ ਕੇ ਬਕਾਇਦਾ ਤੌਰ ਤੇ ਆਪਣੇ ਰੋਮਾਂ ਦੀ ਬੇਅਦਬੀ ਕਰਦਾ, ਕੇਸਾਂ ਦੀ ਬੇਅਦਬੀ ਕਰਦਾ, ਉਹਨੂੰ ਅਸੀਂ ਪਤਿਤ ਕਹਿ ਦਿੰਦੇ। ਪਤਿਤ ਦਾ ਸਿੱਖ ਧਰਮ ਨਾਲ ਕੋਈ ਨਾਤਾ ਨਹੀਂ ਹੈ, ਕਿਸੇ ਕਿਸਮ ਦਾ ਨਾਤਾ ਨਹੀਂ ਹੈ। ਜਿਵੇਂ ਆਪਾਂ ਕਹਿੰਦੇ ਗਦਾਰ ਕਿਸੇ ਨੂੰ ਕਹਿ ਦਿੰਦੇ, ਲਾਈਕ this ਨਾਤਾ ਹੁੰਦਾ, ਲੇਕਿਨ ਅੱਜ ਬਹੁਤ ਗਿਣਤੀ ਜਿੰਨੇ ਸਾਡੇ ਕੋਲ। ਇਸੇ ਕਰਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬੀ ਪਾਰਟੀ ਬਣਾਤੀ ਸੀ ਤੇ ਮੁੜ ਕੇ ਵੱਡੇ ਵੱਡੇ ਅਹੁਦੇ ਹੁਣ ਆਲਮ ਵਰਗੇ ਬੰਦੇ ਜਿਨ੍ਹਾਂ ਨੇ ਸਾਡੀ ਸਿੱਖ ਨੌਜਵਾਨੀ ਦੇ ਡਟ ਕੇ ਘਾਣ ਕੀਤਾ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁਟਾਈਆਂ, ਬੀਬੀਆਂ ਨੂੰ ਜੇਲ੍ਹਾਂ ਹਵਾਲਾਤਾਂ ਬੰਦ ਰੱਖਿਆ, ਉਹਨਾਂ ਤੇ ਤਸ਼ੱਦਦ ਕੀਤਾ, ਅਲਫ ਨੰਗੇ ਕਰ ਕੀਤਾ, ਤੇ ਉਹਨਾਂ ਨੂੰ ਜੇ ਅਕਾਲੀ ਦਲ ਦਾ ਆਪਾਂ ਕਹਿ ਦਈਏ ਵੀ ਸੀਨੀਅਰ ਮੀਤ ਪ੍ਰਧਾਨ ਬਣਿਆ ਗਿਆ, ਫਿਰ ਅਕਾਲੀ ਦਲ ਨਾ ਹੋਏ, ਫਿਰ ਵਾਕਈ ਪੰਜਾਬੀ ਪਾਰਟੀ ਹੋ ਸਕਦੀ, ਅਕਾਲੀ ਦਲ ਨਹੀਂ ਹੋ ਸਕਦੀ। ਫਿਰ ਉਹਨੂੰ ਟਿਕਟ ਦਿੱਤੀ ਢੀਂਡਸੇ ਦੇ ਕਹਿਣ ਦੇ ਉੱਤੇ, ਲੇਕਿਨ ਜਦੋਂ ਰੌਲਾ ਫਿਰ ਉਹਦੇ ਤੋਂ ਕੱਟ ਕੇ ਉਹਦੀ ਘਰ ਨੂੰ ਦੇ ਦਿੱਤੀ ਜਿਹਨੂੰ ਪਾਰਲੀਮੈਂਟ ਸੈਕਟਰੀ ਬਣਾਇਆ। ਅਸੀਂ ਇਹ ਤੇ ਕਰਤੂਤਾਂ ਘੋਲੀਆਂ ਨੇ। ਅਗਲੀ ਗੱਲ ਜਿਹੜੀ ਤੁਸੀਂ ਕੀਤੀ ਹੁਣ ਵੀ ਰੈਲੀ ਦੀ, ਮੋਗਾ ਜਿਹੜੀ ਰੈਲੀ ਕੀਤੀ ਜਾ ਰਹੀ ਆ, ਜਦੋਂ ਜਦੋਂ ਵੀ ਅਕਾਲੀ ਦਲ ਆਪਣੀ ਰੈਲੀ ਮੋਗਿਓਂ ਕਰਦਾ ਤੇ ਉਹ ਕਹਿੰਦੇ ਸਾਡੇ ਲਈ ਇਹ ਵਰਦਾਨ ਸਾਬਤ ਹੁੰਦੀ। 1 ਸਤੰਬਰ ਤੋਂ ਫਤਿਹ ਰੈਲੀ
ਇਹ ਪੰਜਾਬੀ ਪਾਰਟੀ ਵੀ ਮੋਗੇ ਹੀ ਬਣੀ ਸੀ।
ਪੰਜਾਬੀ ਪਾਰਟੀ ਮੋਗੇ ਬਣੀ ਸੀ, ਅਕਾਲੀ ਦਲ ਤੇ ਅਕਾਲ ਤਖਤ ਤੋਂ ਬਣਿਆ ਸੀ, ਪੰਜਾਬੀ ਪਾਰਟੀ ਮੋਗੇ ਬਣੀ ਸੀ 1996 ਦੇ ਵਿੱਚ। ਹੁਣ ਜੇ ਆਪਾਂ ਗੱਲ ਕਰੀਏ, ਇਹਨਾਂ ਨੇ ਉੱਥੇ ਕਹਿਤਾ ਜੀ ਪਹਿਲੀ ਤਰੀਕ ਨੂੰ ਫਤਿਹ ਰੈਲੀ ਕਰਾਂਗੇ ਅਸੀਂ। ਫਤਿਹ ਕਾਹਦੀ ਜੀ? ਇਹ ਵੀ ਦੱਸ ਦਿਓ ਜੀ ਫਤਿਹ ਕਾਹਦੀ ਕਰ ਰਹੇ ਹੋ ਤੁਸੀਂ? ਕੋਈ ਜੰਗ ਜਿੱਤੀ ਆ, ਕੋਈ ਤੂਫਾਨ ਆਇਆ, ਉਹਦੇ ਤੁਸੀਂ ਕੰਮ ਕੀਤਾ, ਕੀ ਕੀਤਾ ਤੁਸੀਂ? ਤੁਸੀਂ ਸਿਰਫ ਜਿਹੜੀ ਤੁਸੀਂ ਗੱਲ ਕਰਦੇ ਹੋ ਲੈਂਡ ਪੂਲ ਪਾਲਿਸੀ, ਜਿੱਥੇ ਤੁਹਾਡੇ ਤੋਂ ਵੱਧ ਕੰਮ ਕਿਸਾਨਾਂ ਨੇ ਕੀਤਾ ਵਾ, ਲੋਕਾਂ ਨੇ ਕੀਤਾ।
ਚਲੋ ਤੁਹਾਡਾ ਹੱਕ ਬਣਦਾ, ਕਰਨੀ ਚਾਹੀਦੀ, ਫਤਿਹ ਰੈਲੀ ਕਰ ਰਹੇ ਹੋ ਤੁਸੀਂ। ਹੁਣ ਮੋਗੇ ਰੈਲੀ ਕਿਉਂ ਰੱਖੀ ਜਾਂਦੀ ਹੈ? ਉਹ ਇੱਕ ਸੈਂਟਰਲ ਪਲੇਸ ਹੈ ਤੇ ਉੱਥੇ ਜਗ੍ਹਾ ਵੀ ਕਾਫੀ ਖੁੱਲ੍ਹੀ ਮਿਲ ਜਾਂਦੀ ਹੈ। ਉੱਥੇ ਲੱਖ ਲੱਖ ਬੰਦਾ ਵੀ ਇਕੱਠੇ ਕਰਦੇ ਰਹੇ ਨੇ ਅਕਾਲੀ ਦਲ ਵਾਲੇ। ਕਦੋਂ ਕਰਦੇ ਰਹੇ? ਜਦੋਂ ਉੱਥੇ ਨਿਧੜਕ ਸਿੰਘ ਬਰਾੜ ਵਰਗੇ ਲੀਡਰ ਹੁੰਦੇ ਸੀ। ਨਿਧੜਕ ਸਿੰਘ ਬਰਾੜ ਅਜਿਹਾ ਵਿਅਕਤੀ ਹੈ ਜਿਹਨੇ ਬਾਦਲ ਕੋਲ ਜਾ ਕੇ ਤਰਲੇ ਨਹੀਂ ਲਏ ਵੀ ਮੈਨੂੰ ਫਲਾਣਾ ਅਹੁਦਾ ਦੇ ਦਿਓ, ਢੀਂਗੜਾ ਦੇ ਦਿਓ, ਬਿਲਕੁਲ ਨਹੀਂ। ਆਰਟੀਆਈ ਕਮਿਸ਼ਨਰ ਬਣਾ ਦਿੱਤਾ ਗਿਆ ਉਹਨੂੰ। 2020 ਚ ਉੱਥੋਂ ਉਹਦੀ ਟੈਨਿਓਰ ਖਤਮ ਹੋ ਜਾਂਦੀ ਹੈ ਤੇ ਇੱਕ ਤੁਹਾਨੂੰ ਪਤਾ ਵੀ ਡੈਮੋਕ੍ਰੇਟਿਕ ਅਕਾਲੀ ਦਲ ਬਣਦਾ ਵਾ ਢੀਂਡਸਾ ਸਾਹਿਬ ਦਾ, ਤੇ ਉਹਦਾ ਜਨਰਲ ਸੈਕਟਰੀ ਬਣ ਜਾਂਦਾ ਬਾਦਲਾਂ ਨੂੰ ਛੱਡ ਕੇ। ਮੁੜ ਕੇ ਉਹ ਸੰਯੁਕਤ ਅਕਾਲੀ ਦਲ ਬਣ ਜਾਂਦਾ, ਜਿਹੜੀ ਬ੍ਰਹਮਪੁਰਾ ਦੀ ਪਾਰਟੀ ਵੀ ਰਲ ਜਾਂਦੀ ਉਹਦੇ ਵਿੱਚ। ਉਦੋਂ ਬਾਅਦ ਉਹ ਕਹਿੰਦਾ ਵੀ ਤੁਹਾਡਾ ਟੀਚਾ ਸਿਰਫ ਇਹ ਆ ਵੀ ਅਸੀਂ ਭਾਜਪਾ ਜਾਣਾ ਤੇ ਮੈਂ ਸਿੱਧਾ ਭਾਜਪਾ ਨੂੰ ਜਾਵਾਂ, ਮੈਂ ਸਿੱਧੀ ਭਾਜਪਾ ਨਾਲ ਤਾਰਾਂ ਜੋੜ ਲਈਆਂ ਤੇ ਉੱਥੇ ਵੱਡਾ ਅਹੁਦਾ ਮਿਲ ਗਿਆ। ਅੱਜ ਕੱਲ੍ਹ ਨਿਧੜਕ ਸਿੰਘ ਬਰਾੜ ਭਾਜਪਾ 'ਚ, ਇੱਕ ਲੀਡਰ ਚਲਾ ਗਿਆ। ਦੂਸਰਾ ਲੀਡਰ ਬਕਾਇਦਾ ਤੌਰ ਤੇ ਤੋਤਾ ਸਿੰਘ,
ਉਹ ਅਕਾਲ ਚਲਾਣਾ ਕਰ ਗਏ।
ਉਹ ਜਿਹੜੇ ਆ 2021 ਮਈ 2022 ਨੂੰ ਅਕਾਲ ਚਲਾਣਾ ਕਰ ਗਏ। ਹੁਣ ਦੋ ਲੀਡਰ ਵੱਡੇ ਚਲੇ ਗਏ, ਹੁਣ ਉੱਥੇ ਰੈਲੀ ਕਿਸ ਤਰ੍ਹਾਂ ਦੀ ਹੁੰਦੀ ਹੈ, ਕਿੰਨੇ ਲੋਕ ਇਕੱਠੇ ਹੁੰਦੇ ਆ, 10,000 ਹੁੰਦੇ ਆ, 15,000 ਹੁੰਦੇ ਆ, 20,000 ਹੁੰਦੇ ਆ, 5,000 ਹੁੰਦੇ, ਨਹੀਂ ਪਤਾ, ਲੇਕਿਨ ਸਿਰਫ ਉਹਨਾਂ ਨੂੰ ਇੱਕ ਵਾਧਾ ਹੈਗਾ। ਉਹ ਮੁਕਤਸਰ ਲੰਬੀ ਹਲਕੇ ਤੋਂ ਆਪਣੀ ਸੰਗਤ ਬੜੀ ਲੈ ਆਉਂਦੇ ਆ ਬਾਅਦ। ਸੈਂਟਰਲ ਪਲੇਸ ਉੱਥੋਂ 70 ਕਿਲੋਮੀਟਰ ਬਕਾਇਦਾ ਤੌਰ ਤੇ ਲੁਧਿਆਣਾ ਵਿੱਚ, 50 ਕਿਲੋਮੀਟਰ ਫਿਰੋਜ਼ਪੁਰ ਆ, 100 ਕਿਲੋਮੀਟਰ ਅੰਮ੍ਰਿਤਸਰ ਆ ਤੇ 100 ਕਿਲੋਮੀਟਰ ਹੀ ਉੱਥੋਂ ਬਠਿੰਡਾ ਵਾ। ਉਹ ਸੈਂਟਰ ਪਲੇਸ ਬਣ ਜਾਂਦੀ ਹੈ, ਜਿਹਦੇ ਕਰਕੇ ਉੱਥੇ ਰੈਲੀ ਰੱਖਦੇ ਨੇ। ਹੁਣ ਦੋ ਲੀਡਰ ਚਲੇ ਗਏ ਉੱਥੇ, ਹੁਣ ਉੱਥੋਂ ਕਿੰਨਾ ਕੁ ਹੁੰਦਾ ਕਿੰਨਾ ਨਹੀਂ ਹੁੰਦਾ। ਮੇਰੀ ਨਿਧੜਕ ਸਿੰਘ ਬਰਾੜ ਨਾਲ ਗੱਲ ਹੋਈ, ਕਹਿੰਦਾ ਜੀ ਇਹ ਇੱਥੋਂ ਦੇ ਹਲਕੇ ਲੋਕ ਤੇ ਘੱਟ ਹੋਣਗੇ, ਲੇਕਿਨ ਇਹਨਾਂ ਦੇ ਆਪਣੇ ਮੁਕਤਸਰ ਜ਼ਿਲ੍ਹੇ ਲੋਕ ਜ਼ਿਆਦੇ ਹੋਣਗੇ, ਕਿਉਂ ਬਾਦਲਾਂ ਦਾ ਆਪਣਾ ਇਲਾਕਾ, ਉੱਥੇ ਕੰਮ ਲੋਕਾਂ ਨੇ ਕੀਤੇ, ਲੋਕ ਤੁਰ ਪਏ ਨੇ, ਚਲੋ ਜੀ ਕੋਈ ਨਹੀਂ। ਰਹੀ ਗੱਲ ਵੀ ਇਸ ਰੈਲੀ ਨੂੰ ਤੁਸੀਂ ਫਤਿਹ ਰੈਲੀ ਦਾ ਨਾਂ ਦਿੱਤਾ, ਫਤਿਹ ਰੈਲੀ ਨੂੰ ਕਿੰਨੇ ਬੰਦੇ ਇਕੱਠੇ ਹੁੰਦੇ ਉਹ ਤਾਂ ਉਦੋਂ ਪਤਾ ਲੱਗੂ ਪਹਿਲੀ ਤਰੀਕ ਨੂੰ। ਲੇਕਿਨ ਜਿਹੜੀ ਆਪਾਂ ਗੱਲ ਕਹੀ ਹੈ ਵੀ ਜਿਹੜੇ ਉਹ ਥੰਮ ਲੀਡਰ ਹੁੰਦੇ ਸੀ ਉਹ ਨਹੀਂ ਉੱਥੇ ਰਹੇ। ਅਕਾਲੀ ਸਿਆਸਤ ਦੇ ਉੱਤੇ ਬਕਾਇਦਾ ਤੌਰ ਤੇ ਜਥੇਦਾਰ ਤੋਤਾ ਸਿੰਘ ਨੇ ਆਪਣੀ ਇੱਕ ਇੰਟਰਵਿਊ ਵਿੱਚ ਕਿਹਾ ਸੀ, ਜਿਉਂਦੇ ਜੀ ਕਿਹਾ ਸੀ ਉਹਨਾਂ ਨੇ, ਉਹਨਾਂ ਕਿਹਾ ਜੀ ਮੈਂ ਇੱਕ ਕਿਤਾਬ ਲਿਖ ਕੇ ਰੱਖ ਚੱਲਿਆ ਜਿਹਦੇ ਵਿੱਚ ਅਕਾਲੀ ਦਲ ਦੇ ਗੁੱਝੇ ਭੇਦ ਹੋਣਗੇ।
ਜਿਹਦੇ ਵਿੱਚ ਇਹ ਪਤਾ ਨਹੀਂ ਕਿ ਕਿਹੜੇ ਲੀਡਰ ਨੇ ਕਿਹੜੀ ਕਿਹੜੀ ਕਰਤੂਤ ਘੋਲੀ ਹੈ, ਕਿਹੜਾ ਕਿਹੜਾ ਕਾਰਜ ਕੀਤਾ ਵਾ, ਕਿਵੇਂ ਕੀਤਾ ਵਾ, ਉਹ ਸਾਰਾ ਦਰਜ ਹੋ ਗਿਆ। ਲੇਕਿਨ ਮੈਂ ਆਪਣੇ ਪਰਿਵਾਰ ਨੂੰ ਕਹਿ ਦਿੱਤਾ ਵੀ ਮੇਰੀ ਮੌਤ ਤੋਂ 5 ਸਾਲ ਬਾਅਦ ਇਹ ਛਪਾਈ ਜਾਣੀ ਚਾਹੀਦੀ, 5 ਸਾਲ ਦਾ। ਕਿਉਂ ਟੀਚਾ ਰੱਖਿਆ 5 ਸਾਲ ਦਾ ਇਹ ਨਹੀਂ ਪਤਾ। ਲੇਕਿਨ ਉਹਦੇ ਬਾਅਦ
ਤੋਤਾ ਸਿੰਘ ਹੁਣੀ ਆਪ ਵੀ ਐਜੂਕੇਸ਼ਨ ਮਿਨਿਸਟਰ ਰਹੇ।
ਬਿਲਕੁਲ ਐਜੂਕੇਸ਼ਨ ਮਿਨਿਸਟਰ ਨੇ, ਪੜ੍ਹੇ ਲਿਖੇ ਬੰਦੇ ਸੀ, ਉਹਨਾਂ ਦਾ ਬੇਟਾ ਵੀ ਪੜ੍ਹਿਆ ਲਿਖਿਆ ਵਾ। ਤੁਹਾਨੂੰ ਪਤਾ ਤੋਤਾ ਸਿੰਘ ਹੋਰਾਂ ਨੂੰ ਇੱਕ ਭ੍ਰਿਸ਼ਟਾਚਾਰ ਦੇ ਕੇਸ ਸਜ਼ਾ ਹੋ ਗਈ ਸੀ, ਮੰਤਰੀਸ਼ਿਪ ਛੱਡਣੀ ਪਈ ਸੀ। ਲੇਕਿਨ ਜਿਹੜੀ ਕਿਤਾਬ ਉਹਨਾਂ ਨੇ ਲਿਖੀ ਆ 1970 ਤੋਂ ਸ਼ੁਰੂ ਕੀਤੀ ਆ ਤੇ ਹੁਣ ਤੱਕ ਉਹਨਾਂ ਦੀ ਲਾਈਫ ਤੱਕ, ਜਦੋਂ ਇਹ ਕਿਤਾਬ ਨਿਊਗੀ ਬਾਹਰ, ਉਹਦੇ ਵਿੱਚ ਜੋ ਕੁਝ ਹੈਗਾ ਜੋ ਸੁਣ ਚ ਲਿਆ ਵੀ ਬਹੁਤ ਕੁਝ ਹੋ ਗਿਆ, ਉਹ 'ਚ ਲੀਡਰਾਂ ਦੇ ਜਿਹੜੇ ਅਸਲੀ ਚਿਹਰੇ ਨੰਗੇ ਕੀਤੇ ਗਏ ਨੇ, ਉਹਦੇ ਵਿੱਚ ਪੋਸਟਮਾਰਟਮ ਕੀਤਾ ਗਿਆ ਉਹਨਾਂ ਦੇ ਸਿਆਸੀ ਜੀਵਨ ਦਾ। ਲੇਕਿਨ ਕਹਿਣਗੇ ਜੀ 5 ਸਾਲ ਬਾਅਦ ਇਹ ਕਿਤਾਬ ਜਿਹੜੀ ਤੁਸੀਂ ਛਾਪਣੀ ਹੈ ਤੇ ਫੇਰ ਵੰਡਣੀ ਹੈ। ਹੁਣ 5 ਸਾਲ 2027 ਚ ਪੂਰੇ ਹੁੰਦੇ, ਉਦੋਂ ਬਾਅਦ ਅਸੀਂ ਕਰਾਂਗੇ ਬਲਜਿੰਦਰ ਸਿੰਘ ਮੱਖਣ ਹੋਰਾਂ ਨਾਲ ਗੱਲ, ਤੋਂ ਉਹਨਾਂ ਨੂੰ ਕਹਾਂਗੇ ਦੱਸੋ ਜੀ ਇਹ ਕਿਤਾਬ ਕਿੱਦਾਂ ਦੀ ਕਿੱਦਾਂ ਦੀ, ਪਰ ਮੇਰੇ ਖਿਆਲ ਦੱਸਣਗੇ ਨਹੀਂ, ਕਿਉਂਕਿ ਉਹਨਾਂ ਕਹਿ ਦਿੱਤਾ ਜਦੋਂ 5 ਸਾਲ ਬਾਅਦ ਤੁਸੀਂ ਛਾਪਿਓ। ਕਈ ਲੀਡਰ ਇਹੋ ਜਿਹੇ, ਇੱਕ ਹੋਰ ਲੀਡਰ ਸੀ ਮੈਨੂੰ ਨਾਂ ਭੁੱਲ ਗਿਆ, ਤੇ ਉਹਨੇ ਕਿਹਾ ਸੀ ਮੇਰੇ ਸਾਥ ਜਿਹੜੀ ਉਹ 3 ਸਾਲ ਤੋਂ ਬਾਅਦ ਤੁਸੀਂ ਕਿਤਾਬ ਛਾਪਣੀ ਹੈ। ਛਪੀ, ਉਹਨੇ ਫਿਰ ਤਰਥੱਲੀ ਮਚਾਈ। ਕਈ ਲੀਡਰ ਕਹਿੰਦੇ ਗਲਤ ਆ ਜੀ, ਫਲਾਣ ਢੀਂਗ ਆ, ਉਹ ਕਹਿੰਦੇ ਨਹੀਂ ਜੋ ਲਿਖ ਕੇ ਚੱਲ ਗਿਆ ਪੜ੍ਹ ਲਓ ਤੁਸੀਂ ਜੋ ਹੈਗਾ। ਪਰ ਇਸ ਕਿਤਾਬ ਦੇ ਵਿੱਚ ਵੀ ਇਹ ਦੱਸਿਆ ਜਾਊਗਾ ਵੀ ਜਿਹੜੇ ਬਾਦਲ ਪਰਿਵਾਰ ਦੇ ਆਪਣੀਆਂ ਪਿੱਠਾਂ ਤੇ ਥਾਪੀ ਨੇ 5 ਵਾਰੀ ਮੁੱਖ ਮੰਤਰੀ ਦੱਸਣਗੇ, 5 ਮੁੱਖ ਮੰਤਰੀ ਕਿਵੇਂ ਰਹੇ ਤੇ ਕਿਉਂ ਰਹੇ ਤੇ ਕਿੰਨਾ ਕਰਨਾ ਕਰਕੇ। ਇਸ ਕਰਕੇ ਅੱਜ ਮੋਗੇ ਦੀ ਰੈਲੀ ਜੇ ਰੱਖੀ ਆ, ਅਸੀਂ ਸੁਖਬੀਰ ਸਿੰਘ ਬਾਦਲ ਦੇ ਬਿਲਕੁਲ ਦੋਖੀ ਨਹੀਂ, ਅਸੀਂ ਕਹਿੰਦੇ ਕਾਮਯਾਬ ਹੋਣੀ ਚਾਹੀਦੀ ਉਹਨਾਂ ਨੂੰ, ਉਹਨਾਂ ਨੂੰ ਰੱਬ ਕਾਮਯਾਬੀ ਬਖਸ਼ੇ, ਪਰ ਪਹਿਲਾਂ ਆਪਣੀ ਨੀਤੀ ਤੇ ਦਿਸ਼ਾ, ਆਪਣੀ ਨੀਅਤ ਤੇ ਨੀਤੀ ਸੁਧਾਰਨ, ਪੰਥਕ ਬਣਨ। ਅੱਜ ਵੀ ਉਹ ਪੰਥਕ ਨਹੀਂ। ਇੱਕ ਨਕਾਤੀ ਪ੍ਰੋਗਰਾਮ ਹੈ ਭੰਡਣਾ, ਡਟ ਕੇ ਭੰਡਣਾ, ਉਹ ਖਤਰਾ ਮਹਿਸੂਸ ਕਰਦੇ ਗਿਆਨੀ ਹਰਪ੍ਰੀਤ ਸਿੰਘ ਨੂੰ। ਭਾਈ ਤੁਹਾਡਾ ਟੀਚਾ ਗਿਆਨੀ ਹਰਪ੍ਰੀਤ ਸਿੰਘ, ਤੁਹਾਡਾ ਟੀਚਾ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਭਾਜਪਾ, ਤੇ ਭਾਜਪਾ ਨਾਲ ਸਮਝੌਤੇ ਦੀਆਂ ਗੱਲਾਂ ਕਰਦੇ ਜਿਹੜੀਆਂ ਤੁਸੀਂ 30 ਸਾਲ ਜਾ ਕੇ ਪੀਂਘਾਂ ਪਾਈਆਂ, ਉਹਨਾਂ ਨਾਲ ਜਾ ਕੇ ਦਲੀਆਂ ਚੁੱਗੀਆਂ ਨੇ, ਤੁਸੀਂ ਉਹਨਾਂ ਦੀ ਕੋਈ ਗੱਲ ਕਰਦੇ। ਤੇ ਹਾਂ, ਜੇ ਤੁਸੀਂ ਸਮਝੌਤਾ ਕਰੋ ਫੇਰ ਤੇ ਉਹ ਪ੍ਰਵਾਨ, ਜੇ ਕੋਈ ਹੋਰ ਕਰੇ ਤੇ ਫੇਰ ਉਹ ਜਿਹੜਾ ਉਹ ਪ੍ਰਵਾਨ ਨਹੀਂ ਹੈ। ਇਸ ਕਰਕੇ ਜਿਹੜੀ ਇਹਨਾਂ ਦੀ ਗੱਲ ਕੀਤੀ ਜੀ, ਇਸ ਗੱਲ ਤੇ ਇਹ ਕਹਿੰਦੇ ਆ ਵੀ ਇਹਨਾਂ ਦੀ ਰੈਲੀ ਕਾਮਯਾਬ ਹੋਵੇ, ਲੇਕਿਨ ਅਸੀਂ ਕਹਿੰਦੇ ਵੀ ਇਹਨਾਂ ਦੀ ਇਸ ਵੇਲੇ ਜੋ ਹਾਲਾਤ ਤੇ ਕੋਈ ਬਹੁਤੇ ਸੁਖਾਵੇਂ ਨਹੀਂ ਜੀ।
ਤੇ ਭੱਟੀ ਸਾਹਿਬ, ਉਹ ਗੱਲ ਵਿੱਚ ਹੀ ਰਹਿ ਗਈ ਮੇਰੇ ਖਿਆਲ ਮਨਪ੍ਰੀਤ ਇਯਾਲੀ ਵਾਲੀ ਤੇ ਹਰਪ੍ਰੀਤ ਸਿੰਘ ਹੋਣਾ ਵਾਲੀ।
ਹਾਂ, ਮਨਪ੍ਰੀਤ ਇਯਾਲੀ ਵਾਲੀ ਗੱਲ ਜੀ ਆਪਾਂ ਕਰਦੇ ਸੀ ਜੀ। ਮਨਪ੍ਰੀਤ ਇਯਾਲੀ ਨੇ ਜਿਸ ਤਰੀਕੇ ਨਾਲ ਜਵਾਬ ਦੇਣਾ ਸੀ ਨਹੀਂ ਦਿੱਤਾ।
ਜਿਹੜੀ ਇਹਨਾਂ ਦੀ ਬਕਾਇਦਾ ਤੌਰ ਤੇ ਪਹਿਲੀ ਮੀਟਿੰਗ 'ਚੋਂ ਇਹ ਗੈਰ ਹਾਜ਼ਰ ਨੇ, ਉਹਦੇ ਬਾਰੇ ਕਈ ਪ੍ਰਕਾਰ ਦੇ ਸ਼ੰਕੇ ਪ੍ਰਗਟਾਏ ਜਾ ਰਹੇ ਨੇ ਵੀ ਮਨਪ੍ਰੀਤ ਇਯਾਲੀ ਤੇ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਦੇ ਕੋਈ ਆਪਣੇ ਬਿਜ਼ਨਸ ਇੰਟਰਸਟ ਨੇ। ਲੋਕਾਂ 'ਚ ਚਰਚਾ, ਮੈਂ ਨਹੀਂ ਕਹਿੰਦਾ, ਸਾਡੇ ਇੱਕ ਟੀਵੀ ਚੈਨਲ ਤੇ ਬਗਾਵਤ ਵੀ ਕਰਾਤੀ, ਮਨਪ੍ਰੀਤ ਇਯਾਲੀ ਗਿਆ ਜੀ ਉਹ ਪਹੁੰਚ ਜੂਗਾ। ਪਰ ਮੈਂ ਇੱਕ ਗੱਲ ਕਹਿੰਦੇ ਮਨਪ੍ਰੀਤ ਇਯਾਲੀ ਨੇ ਜੇ ਇਸ ਮੌਕੇ ਕਿਸੇ ਕਿਸਮ ਦੀ ਕੋਈ ਗਦਾਰੀ ਕਰਨ ਦੀ ਕੋਸ਼ਿਸ਼ ਕੀਤੀ ਤੇ ਤਿੰਨਾਂ ਨਾ ਤੇਰਾਂ ਚੋਂ ਨਾ ਟੋਕਰੀ ਨਾ ਬੇਰਾਂ ਚ ਰਹੂਗਾ।
ਪਰ ਇਦਾਂ ਦੇ ਲੱਗਦੇ ਨਹੀਂ ਮਨਪ੍ਰੀਤ ਇਯਾਲੀ ਕਿਰਦਾਰ ਦੇ ਸਾਫ਼ ਸੁਥਰੇ ਬੰਦੇ ਆ।
ਫਿਰ ਜੇ ਮੈਂ ਦੱਸਦਾ ਕਿ ਜੋ ਮਰਜ਼ੀ ਹੈ, ਲੋਕ ਬੜੇ ਸਿਆਣੇ ਨੇ। ਅੱਜ ਕੱਲ੍ਹ ਲੀਡਰ ਅਗਵਾਈ ਨਹੀਂ ਕਰਦੇ, ਲੋਕ ਅਗਵਾਈ ਕਰਦੇ। ਲੋਕ ਕਹਿੰਦੇ
ਕਿਉਂਕਿ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਸੀ ਉਹਦੇ ਆਗੂ ਤੇ ਮਨਪ੍ਰੀਤ ਇਯਾਲੀ ਰਹੇ, ਅੱਗੇ ਲੱਗ ਕੇ ਸਾਰਾ ਕੰਮ ਤੇ ਮਨਪ੍ਰੀਤ ਇਯਾਲੀ ਉਹਨਾਂ ਨੇ ਕੀਤਾ।
ਦੇਖੋ, ਆਗੂ ਤੇ ਬਣਾਇਆ ਸੀ ਨਾ ਗੁਰਪ੍ਰਤਾਪ ਸਿੰਘ ਵਡਾਲਾ ਨੂੰ, ਲੇਕਿਨ ਜ਼ਿਆਦਾ ਪ੍ਰੈਸ ਕਾਨਫਰੰਸ ਵਗੈਰਾ ਜਾਂ ਬਿਆਨ ਵਗੈਰਾ ਇਯਾਲੀ ਸਾਹਿਬ ਦਿੰਦੇ ਰਹੇ ਨੇ। ਇਸ ਕਰਕੇ ਜਿਹੜੀ ਇਹਨਾਂ ਦੀ ਮਨਪ੍ਰੀਤ ਇਯਾਲੀ ਦੀ ਹੈ, ਜੇ ਕਿਤੇ ਇੱਕ ਚੈਨਲ ਹੈ ਜਿਹੜਾ ਗੱਲਾਂ ਕਹੀਆਂ ਨੇ ਉਹ ਸੱਚੀਆਂ ਨੇ ਤੇ ਫਿਰ ਤੇ ਮਨਪ੍ਰੀਤ ਵਾਲੇ ਬਹੁਤ ਮਾੜੀ ਗੱਲ ਆ। ਲੇਕਿਨ ਮਨਪ੍ਰੀਤ ਇਯਾਲੀ ਦੇ ਇੱਕ ਨਜ਼ਦੀਕੀ ਸਾਥੀ ਨੇ ਗੱਲ ਕਹੀ ਹੈ ਵੀ ਤੁਸੀਂ ਆਉਣ ਵਾਲੇ 2 ਦਿਨਾਂ ਬਾਅਦ ਜਾਂ 4 ਦਿਨਾਂ ਬਾਅਦ ਤੁਹਾਨੂੰ ਪਤਾ ਲੱਗੂ ਵੀ ਮਨਪ੍ਰੀਤ ਇਯਾਲੀ ਉਸ ਮੀਟਿੰਗ 'ਚ ਭਾਗ ਕਿਉਂ ਨਹੀਂ ਲੈ ਸਕਦਾ।
ਤੇ ਫਿਰ ਪੱਟੀ ਸਾਹਿਬ, ਜਿੱਦਾਂ ਮੈਂ ਪਹਿਲਾਂ ਵੀ ਇਹ ਸਵਾਲ ਕੀਤਾ ਸੀਗਾ, ਫਿਰ ਇਹਦਾ ਲੋਕਾਂ ਤੇ ਕੀ ਪ੍ਰਭਾਵ ਜਾਊਗਾ?
ਸੰਕੇਤ ਦਿੱਤਾ ਉਹਨਾਂ ਨੇ, ਦੱਸਿਆ ਨਹੀਂ ਕਿ ਕੀ
ਲੋਕਾਂ ਨੂੰ ਚਾਅ ਵੀ ਆ ਨਵੀਂ ਅਕਾਲੀ ਦਲ ਦਾ, ਦੇਖਿਆ ਜਾਵੇ ਤੇ ਲੋਕਾਂ ਦੇ ਵਿੱਚ ਖੁਸ਼ੀ ਵੀ ਆ ਵੀ ਨਵਾਂ ਅਕਾਲੀ ਦਲ ਬਣਿਆ, ਫਿਰ ਉਹ ਕੀ ਲੈ ਕੇ ਪ੍ਰਭਾਵ ਜਾਣ?
6 ਮਹੀਨੇ ਦਾ ਪੂਰਾ ਚਾਅ ਰਹੂਗਾ ਜੀ। ਉਸ ਤੋਂ ਬਾਅਦ ਲੀਡਰਸ਼ਿਪ ਤੇ ਡਿਪੈਂਡ ਕਰਦਾ ਵੀ ਉਹ ਚਾਅ ਨੂੰ ਬਰਕਰਾਰ ਰੱਖ ਸਕਦੇ ਕਿ ਨਹੀਂ ਰੱਖ ਸਕਦੇ। ਜਦੋਂ ਕੋਈ ਨਵੀਂ ਚੀਜ਼ ਹੁੰਦੀ ਲੋਕੀ ਵੀ ਟੁੱਟ ਕੇ ਪੈ ਜਾਂਦੇ, ਲੇਕਿਨ ਸਮੇਂ ਨਾਲ ਬਦਲਾਅ ਜ਼ਰੂਰ ਪੈਂਦਾ ਵਾ। ਇਸ ਕਰਕੇ 6 ਮਹੀਨੇ ਪੂਰਾ ਚਾਅ ਰਹੂਗਾ। ਤੇ ਗਿਆਨੀ ਹਰਪ੍ਰੀਤ ਸਿੰਘ ਦੀ ਵੇਖੋ, ਜਿਹੜੇ ਬਾਦਲ ਦਲ ਵਾਲੇ ਨੇ ਉਹਨਾਂ ਕੋਲ ਸੈਟਅਪ ਬਣਿਆ ਬਣਾਇਆ ਉਹਨਾਂ ਕੋਲ ਹੈਗਾ। ਇਹਨਾਂ ਨੂੰ ਸੈਟਅਪ ਬਣਾਉਣਾ ਪੈਣਾ, ਬਹੁਤ ਮਿਹਨਤ ਕਰਨੀ ਪਈ ਨੇ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਘਰ ਬਹਿਣ ਦੀ ਹੁਣ ਕੋਈ ਲੋੜ ਨਹੀਂ, ਉਹ ਚੁੱਪ ਕਰਕੇ ਆਪਣੀ ਗੱਡੀ ਫੜਨ, ਦਿਨ ਰਾਤ ਘੁੰਮਣ, ਪੰਜਾਬ ਦਾ ਹਰਮਨ ਕਰਨ, ਭ੍ਰਮਣ ਕਰਨ, ਲੋਕਾਂ ਨਾਲ ਜੁੜਨ। ਸਭ ਤੋਂ ਪਹਿਲਾਂ ਤਾਂ ਆਪਣੀ ਬਿਨਾਂ ਕਿਸੇ ਦੇਰੀ ਤੋਂ ਵਰਕਿੰਗ ਕਮੇਟੀ ਤੇ ਜ਼ਿਲ੍ਹਾ ਪ੍ਰਧਾਨ ਤੇ ਸਰਕਲ ਪ੍ਰਧਾਨ ਦੀ ਨਿਯੁਕਤੀ ਕਰਨ। ਸਭ ਤੋਂ ਪਹਿਲੀ ਗੱਲ ਉਹਨਾਂ ਦੀ ਇਹ ਹੈ। ਕਿਉਂ? ਜੇ ਉਹ ਨਿਯੁਕਤੀ ਹੋਈ ਹੋਊਗੀ, ਜਿੱਥੇ ਵੀ ਜਾਣਗੇ ਉਹ ਫਿਰ ਵਰਕਰ ਉੱਥੇ ਸਵਾਗਤ ਕਰਨ ਵਾਸਤੇ ਖਲੋਤੇ ਹੋਣਗੇ ਵੀ ਜਥੇਦਾਰ ਸਾਹਿਬ ਆ ਰਹੇ। ਇਹ ਬਹੁਤ ਜ਼ਰੂਰੀ ਹੈ। ਲੇਕਿਨ ਉਸ ਤੋਂ ਬਾਅਦ ਅੱਜ ਦੀ ਡੇਟ ਦੇ ਵਿੱਚ ਲੋਕ ਪਸੰਦ ਕਰਦੇ ਆ, ਲੋਕ ਉਹਨਾਂ ਨਾਲ ਤੁਰੇ ਨੇ। ਲੋਕ ਵੇਖੋ ਸੋਸ਼ਲ ਮੀਡੀਆ ਤੇ ਆ ਕੇ ਕਿੰਨੇ ਲੋਕ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨਾਲ ਖੜ੍ਹਨ ਨੂੰ ਤਿਆਰ ਬਰ ਤਿਆਰ ਬੈਠੇ ਆ। ਮੈਨੂੰ ਇੱਕ ਫੋਨ ਆਉਂਦਾ ਇੱਕ ਰੇਲਵੇ ਦੇ ਵੱਡੇ ਅਫਸਰ ਦਾ ਅੱਜ, ਉਹ ਕਹਿੰਦਾ ਜੀ ਸਾਡੀ ਲਾਈਕ ਆ ਗਿਆਨੀ ਹਰਪ੍ਰੀਤ ਸਿੰਘ ਹੋਰੀ, ਕਿ ਉਹ ਆਪਣੀ ਜਿਹੜੀ ਵਰਦੀ ਤੋਂ ਠੀਕ ਠਾਕ ਨੇ, 3 ਫੁੱਟੀ ਕਿਰਪਾਨ ਨਾਲ ਲੱਗਦਾ ਵੀ ਵਾਕਈ ਅਕਾਲੀ ਦਲ ਦਾ ਪ੍ਰਧਾਨ ਜਾ ਰਿਹਾ, ਪਰਸਨੈਲਿਟੀ ਹੈ ਵਾ, ਗੱਲਬਾਤ ਵੀ ਆਉਂਦੀ ਹੈ ਤੇ ਜਿਸ ਤਰੀਕੇ ਨਾਲ ਫਿਰ ਬਖੀਏ ਢੇੜਦੇ ਨੇ, ਬੋਲਣਾ ਵੀ ਆਉਂਦਾ ਤੇ ਫਿਰ ਉਹ ਵੀ ਲੋਕੀ ਸੁਣਦੇ ਨੇ ਉਹਨਾਂ ਨੂੰ। ਲੋਕਾਂ ਦੀ ਚੁਆਇਸ ਬਹੁਤ ਆ, ਲੇਕਿਨ ਫੇਰ ਵੀ ਇਹਨਾਂ ਦੇ ਕੋਲੇ IT cell ਮਜ਼ਬੂਤ ਕਰਨਾ ਪਊ ਇਹਨਾਂ ਨੂੰ ਆਪਣਾ। IT cell ਇਹਨਾਂ ਦਾ ਬਹੁਤ ਵੀਕ ਆ, IT cell ਨੂੰ ਪੂਰਾ ਮਜ਼ਬੂਤ ਕਰਨਾ ਪਊ, ਬੰਦੇ ਹੋਰ ਰੱਖਣੇ ਪੈਣਗੇ। ਹੁਣ ਜਿਹੜੀ ਇਸ਼ਤਿਹਾਰ ਦੀ ਗੱਲ ਕਰਦੇ ਨੇ, ਇਸ਼ਤਿਹਾਰ ਮੈਂ ਨਹੀਂ ਸਕਦੇ, ਬਿਲਕੁਲ ਹੱਕ 'ਚ ਨਹੀਂ ਹੈਗਾ। ਅੱਜ ਤੇ ਸੋਸ਼ਲ ਮੀਡੀਆ ਵਾਲੇ ਤੁਹਾਡੇ ਪਿੱਛੇ ਪਿੱਛੇ ਭੱਜੇ ਫਿਰਦੇ, ਇਸ਼ਤਿਹਾਰ ਦੀ ਕੀ ਲੋੜ ਹੈਗੀ? ਮੇਰਾ ਖਿਆਲ ਕੋਈ ਅਖਬਾਰਾਂ 'ਚ ਪੈਸੇ ਖਰਚ ਕੋਈ ਗੱਲ ਬਣਨੀ ਨਹੀਂ। ਜਿੰਨਾ ਤੁਸੀਂ ਸਮਾਂ ਉੱਥੇ ਵਿਅਰਥ ਹੋਣਾ, ਇੱਥੇ ਬਕਾਇਦਾ ਤੌਰ ਤੇ ਉੱਥੇ ਸੋਸ਼ਲ ਮੀਡੀਆ ਆਪਣੀ ਗੱਲ ਕਰੋ, ਤੁਸੀਂ ਆਪਣੇ ਆਪਣੇ ਬਕਾਇਦਾ ਚੈਨਲ ਬਣਾਓ, ਸੋਸ਼ਲ ਮੀਡੀਆ ਆਪਣਾ ਸਟਰੋਂਗ ਕਰੋ, IT cell strong ਕਰੋ, ਫਿਰ ਤੇ ਗੱਲ ਬਣ ਜੂ। ਜ਼ਮਾਨਾ ਅੱਜ ਕੱਲ੍ਹ ਸਿਰਫ ਇਸੇ ਗੱਲ ਦਾ ਹੈ, ਮੈਨੂੰ ਮਹੇਸ਼ਿੰਦਰ ਗਰੇਵਾਲ ਦਾ ਫੋਨ ਆਉਂਦਾ ਜੀ, ਅੱਜ ਕੱਲ੍ਹ ਵੇਖੋ ਨਾ ਤਾਂ ਧਰਨੇ ਦੇਣ ਦੀ ਲੋੜ, ਨਾ ਮੁਜ਼ਾਹਰੇ ਕਰਨ ਦੀ ਲੋੜ। ਅੱਜ ਕੱਲ੍ਹ ਤੇ IT cell ਮਜ਼ਬੂਤ ਹੋਣਾ ਚਾਹੀਦਾ, ਅੱਜ ਕੱਲ੍ਹ ਸੋਸ਼ਲ ਮੀਡੀਆ ਮਜ਼ਬੂਤ ਹੈ, ਸਭ ਕੁਝ ਮਜ਼ਬੂਤ ਹੈ। ਫਿਰ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਚਾਹੀਦਾ ਕਿ ਆਪਣੀ ਬੋਡੀ ਬਣਾ ਕੇ, ਆਪਣੀ ਵਰਕਿੰਗ ਕਮੇਟੀ ਬਣਾ ਕੇ ਸਭ ਤੋਂ ਪਹਿਲਾਂ ਜਿਹੜਾ ਲੋਕਾਂ ਦੇ ਜਾਣ, ਪਿੰਡ ਪਿੰਡ ਜਾਣ, ਘਰ ਘਰ ਜਾਣ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਣ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪਹਿਲਾਂ ਪਤਾ ਹੁੰਦਾ ਸੀ ਇਸ ਪਿੰਡ ਦੀ ਇਹ ਫਿਰਨੀ ਕਿੱਥੇ ਜਾ ਕੇ ਖਤਮ ਹੁੰਦੀ ਤੇ ਅੱਗੇ ਕਿੱਥੇ ਜਾ ਕੇ ਮਿਲਦੀ।
ਇਹ ਉਹਨਾਂ ਦੀ ਖਾਸੀਅਤ ਸੀ।
ਉਹਨਾਂ ਘੁੰਮਿਆ ਬੜਾ, ਬੜਾ ਭ੍ਰਮਣ ਕੀਤਾ ਸੀ। ਇਸੇ ਕਰਕੇ ਲੋਕ ਕਹਿੰਦੇ ਹੁੰਦੇ ਸੀ ਨਾ ਵੀ ਟੌਹੜਾ ਲੀਡਰ ਦਾ ਲੀਡਰ ਆ ਤੇ ਮਾਸ ਦਾ ਲੀਡਰ ਤੇ ਬਾਦਲ ਹੀ ਹੈ। ਇਸ ਕਰਕੇ ਮਾਸ ਦੇ ਲੀਡਰ ਬਣ, ਇਹ ਬਣ ਸਕਦੇ ਨੇ, ਸਮਰੱਥਾ ਹੈਗੀ ਹੈ। ਇਸ ਕਰਕੇ ਮਨਪ੍ਰੀਤ ਇਯਾਲੀ ਨੂੰ ਸਾਡੀ ਬੇਨਤੀ ਇਹ ਹੈ, ਕਿਸੇ ਪ੍ਰਕਾਰ ਦੀ ਜੇ ਕਿਤੇ ਖੁਰਾਪਾਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮਨਪ੍ਰੀਤ ਇਯਾਲੀ ਜਿਹੜਾ ਉਹ ਸਿਆਸੀ ਨਕਸ਼ੇ ਤੋਂ ਖਤਮ ਹੋ ਜਾਊ ਜੀ।
ਤੇ ਭੱਟੀ ਸਾਹਿਬ, ਉਧਰ ਦੂਜੇ ਪਾਸੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਜਿਹੜੇ ਆ, ਉਹ ਜਦੋਂ ਆਰਐਸਐਸ ਦੀ ਇੱਕ ਮੀਟਿੰਗ ਦੇ ਵਿੱਚ ਜਾਂਦੇ ਆ, ਰੌਲਾ ਪੈ ਜਾਂਦਾ, ਤੇ ਹੁਣ ਉਸ ਪੂਰੇ ਮਾਮਲੇ ਦਾ ਨੋਟਿਸ ਲਿਆ ਹਵਾਰਾ ਕਮੇਟੀ ਨੇ।
ਇਹ ਗੱਲ ਤੇ ਆ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਹੋਵੇ ਤੇ ਉਹ ਜਾ ਕੇ ਆਰਐਸਐਸ ਦੀਆਂ ਮੀਟਿੰਗਾਂ ਅਟੈਂਡ ਕਰੇ ਤੇ ਫਿਰ ਉਹਦੇ ਨਤੀਜੇ ਤੇ ਮਾੜੇ ਨਿਕਲਣੇ। ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ, ਉਹਦੇ ਮਹਾਂਵੀਰ ਸਿੰਘ ਸੁਲਤਾਨਵਿੰਡ ਹੋਰੀ ਪ੍ਰਧਾਨ ਨੇ, ਇਹਨਾਂ ਨੇ ਹਵਾਰਾ ਕਮੇਟੀ ਦੇ ਪ੍ਰੋਫੈਸਰ ਬਲਜਿੰਦਰ ਸਿੰਘ ਹੋਰਾਂ ਨੇ ਇੱਕ ਪ੍ਰੈਸ ਰਿਪੋਰਟ ਜਾਰੀ ਕੀਤੀ। ਉਹਦੇ ਵਿੱਚ ਉਹਨਾਂ ਕਿਹਾ ਵੀ ਇਸ ਵਿਅਕਤੀ ਨੂੰ ਬਿਨਾਂ ਕਿਸੇ ਦੇਰੀ ਤੋਂ ਅਹੁਦੇ ਤੋਂ ਹਟਾਇਆ ਜਾਵੇ।
ਅਕਾਲ ਤਖਤ ਨੂੰ ਕਿਹਾ ਗਿਆ ਵੀ ਤੁਸੀਂ ਸਖਤ ਤੋਂ ਸਖਤ ਕਾਰਵਾਈ ਕਰੋ।
ਪਰ ਭੱਟੀ ਸਾਹਿਬ, ਜਿਹੜੀ ਵਾਈਸ ਚਾਂਸਲਰ ਦੀ ਨਿਯੁਕਤੀ ਹੁੰਦੀ ਹੈ, ਇਹ ਤੇ ਗਵਰਨਰ ਸਾਹਿਬ ਦੇ ਮੈਂ ਕਿਹਾ ਅਖਤਿਆਰ ਚ ਆ।
ਬਿਲਕੁਲ ਅਖਤਿਆਰ ਤੇ ਜੀ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਇਹ ਗਵਰਨਰ ਚਾਂਸਲਰ ਹੁੰਦੇ, ਇਹ ਵਾਈਸ ਚਾਂਸਲਰ ਹੁੰਦੇ ਨੇ, ਉਹਨਾਂ ਦੇ ਅਖਤਿਆਰ ਚ ਤੇ ਆਏ ਵੀ ਉਹਨਾਂ ਦੇ ਥਰੂ ਨੇ। ਕਰਮਜੀਤ ਸਿੰਘ ਹੋਰਾਂ ਦੀ ਕੋਈ ਸਿਆਸੀ ਤੌਰ ਤੇ ਕੋਈ ਪਕੜ ਨਹੀਂ ਕੋਈ ਹੈਗੀ, ਸਿਰਫ ਆਰਐਸ ਦੇ ਰਾਹੀਂ ਇੱਥੇ ਆਏ ਨੇ। ਇਹਨਾਂ ਜਾ ਕੇ ਕੀ ਤਰਲਾ ਮਿੰਨਤ ਕੀਤਾ ਸਾਨੂੰ ਨਹੀਂ ਪਤਾ, ਲੇਕਿਨ ਇਹਨਾਂ ਦੇ ਨਜ਼ਦੀਕੀ ਕਹਿੰਦੇ ਵੀ ਇਹਨਾਂ ਦੀ ਪਹੁੰਚ ਜਿਹੜੀ ਬੀਜੇਪੀ ਤੇ ਆਰਐਸ ਤੱਕ ਹੈਗੀ ਸੀ, ਜਿਹਦੇ ਰਾਹੀਂ ਇੱਥੇ ਆਏ। ਤੇ ਪੰਜਾਬ ਸਰਕਾਰ ਨੂੰ ਕੋਈ ਫਰਕ ਹੀ ਕੋਈ ਨਹੀਂ ਪੈਂਦਾ, ਜਿਹੜਾ ਮਰਜ਼ੀ ਲੱਗ ਜਾਏ, ਜਿਹੜਾ ਮਰਜ਼ੀ ਆ ਜਾਏ। ਅੱਗੇ ਫਰਕ ਹੁੰਦਾ ਸੀਗਾ, ਹਰ ਸੀਐਮ ਕਹਿੰਦਾ ਸੀ ਨਹੀਂ ਜੀ ਮੇਰਾ ਬੰਦਾ ਲੱਗਣਾ ਚਾਹੀਦਾ, ਮੇਰਾ ਬੰਦਾ ਲਾਓ, ਮੈਨੂੰ ਕੱਲ੍ਹ ਨੂੰ ਉਹਨੂੰ ਕੰਮ ਦੇਊਗਾ ਕੋਈ ਨਹੀਂ। ਹੁਣ ਜੇ ਉਹ ਕੋਈ ਪੁੱਛਣ ਵਾਲਾ ਕੋਈ ਨਹੀਂ, ਫਿਰ ਬਾਕੀ ਕੋਈ ਗੱਲ ਮੁੱਕ ਗਈ। ਨਾਲੇ ਤੇ ਜਿਹੜੇ ਹੈਗੇ ਨੇ ਸਾਡੇ ਸਿਸੋਦੀਆ ਸਾਹਿਬ ਤੇ ਕੇਜਰੀਵਾਲ ਸਾਹਿਬ, ਇਹ ਤੇ ਆਰਐਸ ਦੇ ਮੁੱਢਲੇ ਮੈਂਬਰ ਨੇ। 2013 ਦੇ ਵਿੱਚ ਪਾਰਟੀ ਬਣਾਉਣ ਤੋਂ ਪਹਿਲਾਂ 6 ਮਹੀਨੇ ਜਾ ਕੇ ਆਰਐਸ ਦੇ ਦਫ਼ਤਰ ਦੇ ਵਿੱਚ ਕੇਜਰੀਵਾਲ ਸਾਹਿਬ ਦੀ ਟ੍ਰੇਨਿੰਗ ਹੋਈ ਸੀ ਵੀ ਤੁਸੀਂ ਕਰਨਾ ਕੀ ਤੇ ਕਿਵੇਂ ਕਰਨਾ। ਸ਼ਹੀਨ ਬਾਗ ਦਾ ਮੋਰਚਾ ਲੱਗਦਾ ਵਾ ਦਿੱਲੀ ਦੇ ਵਿੱਚ, ਮੁੱਖ ਮੰਤਰੀ ਜਾ ਕੇ ਇੱਕ ਲੋਕਾਂ ਨੂੰ ਪੁੱਛਦੇ ਵੀ ਤੁਹਾਡੀ ਪ੍ਰੋਬਲਮ ਕੀ। ਮਿਨੋਰਟੀ ਦੇ ਇੰਨੇ ਖਿਲਾਫ ਅੱਜ ਤੇ ਪੰਜਾਬ ਦੇ ਵਿੱਚ ਬੈਠੇ ਨੇ ਸਾਡੇ, ਪਤਾ ਨਹੀਂ ਲੋਕ ਕਿਵੇਂ ਨਾਲ ਸਾਥ ਦੇਈ ਜਾਂਦੇ ਨੇ। ਦਿੱਲੀ ਦੇ ਵਿੱਚ 4 ਸਿੱਖ ਜਿੱਤੇ ਨੇ ਪਹਿਲੀ ਵਾਰੀ, ਕਿਸੇ ਨੂੰ ਮਿਨਿਸਟਰ ਕੀ ਡਿਪਟੀ ਮਿਨਿਸਟਰ ਨਹੀਂ ਬਣਾਇਆ, ਪਾਰਲੀਮੈਂਟ ਸੈਕਟਰੀ ਨਹੀਂ ਬਣਾਇਆ। ਮੁਸਲਮਾਨਾਂ ਦਾ ਸੀ ਇੱਕ ਅੱਧਾ ਬੰਦਾ ਕਿਤੇ ਐਡਜਸਟ ਕੀਤਾ ਸੀ, ਮੇਰੇ ਖਿਆਲ ਯਾਦ ਨਹੀਂ, ਲੇਕਿਨ ਉੱਥੇ ਵੀ ਨਾ ਮਿਨੋਰਟੀ ਦੀ ਜਿਹੜੀ ਉਹ ਸ਼ਹੀਨ ਬਾਗ ਮੋਰਚਾ ਲੱਗਾ ਸੀ, ਮੁਸਲਮਾਨਾਂ ਦਾ ਮੋਰਚਾ ਸੀ। ਇੱਕ ਵਾਰੀ ਵੀ ਕੇਜਰੀਵਾਲ ਜਾ ਕੇ,
ਮੇਰਾ ਖਿਆਲ ਹਾਂ ਭੱਟੀ ਸਾਹਿਬ, ਇੱਕੋ ਧੀਰ ਸਾਹਿਬ ਸੀਗੇ ਸ਼ਾਇਦ ਕੋਈ, ਮੈਂ ਕਿਹਾ ਲੋਕ ਸਭਾ ਦੇ ਸਪੀਕਰ ਬਣਾਏ ਸੀ, ਉਹ ਸੌਰੀ ਆਪਣਾ ਵਿਧਾਨ ਸਭਾ ਦੇ ਸ਼ਾਇਦ ਸਪੀਕਰ ਬਣਾਏ ਸੀ ਮੇਰਾ ਖਿਆਲ।
ਮੈਨੂੰ ਨਹੀਂ ਜਾਣਕਾਰੀ ਧੀਰ ਸਾਹਿਬ ਕਰੋ, ਮੈਨੂੰ ਨਹੀਂ ਪਤਾ
ਮੈਂ ਵੀ ਹਾਂ ਮਤਲਬ ਤਸਦੀਕ ਨਹੀਂ ਕਰਦਾ, ਮੈਨੂੰ ਧੁੰਦਲਾ ਜਿਹਾ।
ਪਰ ਨਹੀਂ ਧੀਰ ਸਾਹਿਬ ਕੌਣ ਸੀ ਮੈਨੂੰ ਨਹੀਂ ਪਤਾ। 4 ਬੰਦੇ ਜਿੱਤੇ ਸੀ, ਜਤਿੰਦਰ ਜਿੱਤਿਆ ਸੀ, 2 ਅਵਤਾਰ ਜਿੱਤੇ ਸੀ ਤੇ ਇੱਕ ਹੋਰ ਸੀ, ਧੀਰ ਨਹੀਂ ਜਿੱਤਿਆ, ਕੋਈ ਜਿੱਤਿਆ ਸੀ। 4 ਬੰਦੇ ਜਿੱਤੇ ਸੀ ਸਿਰਫ, ਜਰਨੈਲ, 2 ਜਰਨੈਲ ਜਿੱਤੇ ਸੀਗੇ, ਤੁਹਾਨੂੰ ਪਤਾ। ਹੋਰ ਤਾਂ ਜਿੱਤਿਆ ਕੋਈ ਨਹੀਂ ਸੀਗਾ ਇਹਨਾਂ ਦਾ, ਤੇ ਉਹਨਾਂ ਚੋਂ ਕਿਸੇ ਮਿਨਿਸਟਰ ਨਹੀਂ ਬਣਾਇਆ। ਜੇ ਬਣਾਇਆ ਤਾਂ ਦੱਸ ਦਿਓ ਤੁਸੀਂ ਮੈਨੂੰ। ਇਸ ਕਰਕੇ ਮੈਂ ਸੋਚਦਾ ਵੀ ਇਹ ਜਿਹੜੀ ਆ ਨਾ ਮਾਨਸਿਕਤਾ ਸਾਡੇ ਇਹਨਾਂ ਦੀ ਆਪਣਿਆਂ ਦੀ ਪੰਜਾਬ ਸਰਕਾਰ ਦੀ, ਉਹ ਵੀ ਮਾਨਸਿਕਤਾ ਉਹੀ ਆ ਆਰਐਸਐਸ ਵਾਲੀ ਹੈਗੀ ਆ, ਉਹਨਾਂ ਦਾ ਵੀ ਕੋਈ ਸਿੱਖ ਪੰਥ ਨਾਲ ਕੋਈ ਸੰਬੰਧ ਨਹੀਂ ਹੈਗਾ ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਮਿਹਰਬਾਨੀ, ਸ਼ੁਕਰੀਆ।